ਹਾਂਜੀ ਸਰ, ਵੋਟ ਪਾਉਣ ਦੇ ਲਈ ਪਹੁੰਚੇ ਹੋ, ਅ, ਕਿਵੇਂ ਦੇਖਦੇ ਹੋ ਕਿ ਨਤੀਜੇ ਕਿਹੋ ਜਿਹੇ ਰਹਿਣਗੇ?
ਨਤੀਜੇ ਅੱਛੇ ਹੋਣਗੇ, ਕਿਉਂਕਿ ਇਲੈਕਸ਼ਨ ਜਿਹੜਾ ਬੜਾ ਪੁਰਸਕੂਨ ਹੋਇਆ, ਥੋੜ੍ਹੇ ਦਿਨਾਂ ਦੇ ਵਿੱਚ ਹੋਇਆ ਹੈ, ਲੇਕਿਨ ਪੂਰੇ ਆਰਾਮ ਦੇ ਨਾਲ ਕੋਈ ਕਿਸੇ ਕਿਸਮ ਦੀ ਹਲਚਲ ਜਾਂ ਕਿਸੇ ਕਿਸਮ ਦੀ ਕੋਈ ਗੜਬੜ ਜਿਹੜੀ ਇਹ ਸ਼ਹਿਰ ਦੇ ਵਿੱਚ ਨਹੀਂ ਹੋਈ ਤੇ ਇਲੈਕਸ਼ਨ ਜਿਹੜੇ ਨੇ ਪੁਰਸਕੂਨ ਹੀ ਹੋਣਗੇ ਜੀ।
ਵਿਕਾਸ ਕਾਰਜਾਂ ਨੂੰ ਲੈ ਕੇ ਕੌਂਸਲਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵਿਕਾਸ ਕਾਰਜ ਨੂੰ ਲੈ ਕੇ ਮੈਂ ਇਹ ਕਹਿਣਾ ਚਾਹਾਂਗਾ ਕਿ ਕਿਉਂਕਿ ਪਿੱਛੇ ਜਿਹੜੇ ਛੇ ਸੱਤ ਸਾਲ ਨਿਕਲੇ ਨੇ, ਵਿਕਾਸ ਬੜਾ ਨਹੀਂ ਹੋ ਸਕਿਆ ਤੇ ਅੱਗੋਂ ਨਵੀਂ ਸਰਕਾਰ ਜਿਹੜੀ ਜਾਂ ਨਵੀਂ ਕਾਰਪੋਰੇਸ਼ਨ ਜਿਹੜੀ ਬਣਦੀ ਹੈ, ਇਸ ਨੂੰ ਵਿਕਾਸ ਜਿਹੜੇ ਤੇਜ਼ੀ ਨਾਲ ਲੋਕਾਂ ਦੇ ਕਰਾਉਣੇ ਚਾਹੀਦੇ ਨੇ, ਤਾਂ ਕਿ ਵਿਕਾਸ ਕਰਾਉਣ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਦੂਰ ਹੋਣ ਔਰ ਨਾਲੇ ਸਰਕਾਰ ਜਿਹੜੀ ਆ ਇਹ ਅਗਰ ਦੁਬਾਰਾ ਸਰਕਾਰ ਜਿਹੜੀ ਬਣਨੀ ਚਾਹੁੰਦੀ ਹੈ, ਵਿਕਾਸ ਕਰੂਗੀ ਫੇਰ ਹੀ ਬਣੂਗੀ।
ਲੰਬਾ ਸਮਾਂ ਹੋ ਗਿਆ ਤੁਸੀਂ ਵੀ ਰਾਜਨੀਤੀ ਨਾਲ ਜੁੜੇ ਹੋਏ ਹੋ, ਆਪਣੇ ਵਾਰਡ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਕੰਮ ਨੇ ਜਿਹੜੇ ਉਮੀਦਵਾਰ ਤੋਂ ਤੁਸੀਂ ਉਮੀਦ ਕਰਦੇ ਹੋ ਕਿ ਜਿੱਤਣ ਤੋਂ ਬਾਅਦ ਉਹ ਕਰੇ?
ਮੈਂ ਦੇਖਿਆ ਕਿ ਛੋਟੇ ਛੋਟੇ ਕੰਮ ਨੇ ਜਿਹੜੇ ਰੁਕੇ ਹੋਏ ਨੇ ਫੌਰੀ ਤੌਰ ਦੇ ਉੱਤੇ, ਜਿਸ ਤਰ੍ਹਾਂ ਕੋਈ ਸੀਵਰੇਜ ਹੋ ਗਿਆ, ਕੋਈ ਬੱਤੀਆਂ ਨਹੀਂ ਜਗਦੀਆਂ, ਕੋਈ ਇਹੋ ਜਿਹੀਆਂ ਚੀਜ਼ਾਂ ਨੇ ਕਿ ਜਿਹੜੀਆਂ ਇਹ ਕੰਮ ਛੋਟੇ ਛੋਟੇ ਕੰਮ ਹੀ ਨੇ ਕਿ ਜਿਹੜੇ ਰੁਕੇ ਪਏ ਨੇ। ਕੰਮ ਤਾਂ ਵੱਡੇ ਵੀ ਫਿਰ ਇਹ ਸ਼ੁਰੂ ਕਰ ਸਕਦੇ ਨੇ, ਲੇਕਿਨ ਫੌਰੀ ਤੌਰ ਦੇ ਉੱਤੇ ਜਿਹੜੇ ਛੋਟੇ ਛੋਟੇ ਕੰਮ ਨੇ ਨਾ, ਇਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ।
ਵੈਸਟ ਏਰੀਆ ਨੂੰ ਨਸ਼ੇ ਦਾ ਗੜ੍ਹ।
ਭਗਤ ਜੀ, ਐਕਸ਼ਨ ਲਿਆ ਗਿਆ ਇਸ ਵਾਰ Bjp ਦੇ ਵੱਲੋਂ, ਤੁਹਾਨੂੰ ਪਾਰਟੀ ਦੇ ਵਿੱਚੋਂ ਛੇ ਸਾਲ ਲਈ ਬਾਹਰ ਕੀਤਾ ਗਿਆ, ਹਾਲਾਂਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਸਰਗਰਮ ਨਹੀਂ ਸੀ ਇਸ ਵਕਤ।
ਸ਼ਰਾਰਤੀ ਲੋਕ ਨੇ ਜੀ ਬਸ। ਮੈਂ ਤਾਂ ਪਹਿਲੇ ਕਿਹਾ ਸੀ ਕਿ ਬਈ ਮੈਂ ਤਾਂ ਹੁਣ ਜਦ ਮੈਂ ਠੀਕ ਹੀ ਨਹੀਂ ਰਹਿੰਦਾ, ਦੇਖੋ ਤੁਹਾਡੇ ਸਾਹਮਣੇ ਵੀਲ ਚੇਅਰ 'ਤੇ ਮੈਂ ਵੋਟ ਪਾਉਣ ਵਾਸਤੇ ਚੱਲਿਆ ਵਾਂ, ਅੰਦਰੋਂ ਮੈਂ ਨਿਕਲ ਨਹੀਂ ਸਕਦਾ, ਕਿਤੇ ਜਾ ਨਹੀਂ ਸਕਦਾ, ਆ ਨਹੀਂ ਸਕਦਾ, ਪਾਰਟੀ ਦਾ ਕੰਮ ਨਹੀਂ ਕਰ ਸਕਦਾ, ਕਿਸੇ ਪਾਰਟੀ ਦਾ ਵੀ ਕੰਮ ਨਹੀਂ ਕਰ ਸਕਦਾ। ਤੇ ਐਵੇਂ ਮਤਲਬ ਕਿ ਤਮਾਸ਼ਾ ਇਹ ਲੋਕ ਪਏ ਕਰਦੇ ਨੇ। ਬਾਕੀ ਮੈਨੂੰ ਕੋਈ ਨਹੀਂ, ਮੈਂ ਤਾਂ ਅੱਗੇ ਬਾਹਰ ਹੀ ਤਾਂ, ਮੈਨੂੰ ਹੁਣ ਕੀ ਬਾਹਰ ਕੱਢਣਾ ਨੇ, ਬਾਹਰ ਕੱਢ ਕੇ ਐਵੇਂ ਅਖਬਾਰਾਂ 'ਤੇ ਤਮਾਸ਼ਾ ਪਏ ਕਰਦੇ ਨੇ ਇਹ ਸ਼ਰਾਰਤੀ ਲੋਕ ਜਿਹੜੇ ਨੇ।
ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਜੀ, thank you.